CCTV 'ਚ ਚੋਰੀ ਦੀਆਂ ਦੋ ਅਜਿਹੀਆਂ ਤਸਵੀਰਾਂ ਕੈਦ ਹੋਈਆਂ ਨੇ ਜੋ ਤੁਹਾਡੀ ਨੀਂਦ, ਤੁਹਾਡਾ ਚੈਨ ਉਡਾ ਸਕਦੀਆਂ ਨੇ, ਜਿਨ੍ਹਾਂ ਨੂੰ ਵੇਖ ਤੁਹਾਡਾ ਕਾਨੂੰਨ ਵਿਵਸਥਾ ਤੋਂ ਭਰੋਸਾ ਹੀ ਉੱਠ ਜਾਵੇਗਾ, ਜਿਨ੍ਹਾਂ ਨੂੰ ਵੇਖ ਤੁਸੀਂ ਇਹ ਕਹਿਣ ਦੇ ਲਈ ਮਜਬੂਰ ਹੋ ਜਾਵੋਗੇ ਕਿ ਸੂਬੇ ਦੀ ਕਾਨੂੰਨ ਵਿਵਸਥਾ ਦਾ ਤਾਂ ਭਾਈ ਰੱਬ ਹੀ ਰਾਖਾ ਹੈ। ਜੀ ਹਾਂ, ਗੱਲ ਪਹਿਲੀ ਵਾਰਦਾਤ ਦੀ ਕਰਦੇ ਹਾਂ ਜੋ ਸੰਗਰੂਰ ਤੋਂ ਸਾਹਮਣੇ ਆਈ ਹੈ, ਜਿੱਥੇ ਬੇਖੌਫ ਇੱਕ ਚੋਰ ਦੇ ਵੱਲੋਂ ਦਿਨ ਦਿਹਾੜੇ ਚਿੱਟੇ ਦਿਨੀ ਮੈਡੀਕਲ ਸਟੋਰ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਇਹ ਚੋਰ ਆਰਾਮ ਦੇ ਨਾਲ ਦੁਕਾਨ 'ਚ ਦਾਖਲ ਹੁੰਦਾ ਹੈ ਤੇ ਚੰਦ ਮਿੰਟਾਂ 'ਚ ਗੱਲੇ 'ਚ ਪਏ ਸਾਰੇ ਪੈਸਿਆਂ ਤੇ ਹੱਥ ਸਾਫ਼ ਕਰ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਇਸ ਵਾਰਦਾਤ ਤੋਂ ਬਾਅਦ ਦੁਕਾਨਦਾਰਾਂ 'ਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ ਤੇ ਪ੍ਰਸ਼ਾਸਨ ਤੋਂ ਅਜਿਹੇ ਮਾੜੇ ਅਨਸਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਸਰ, ਮੈਂ ਸਵੇਰੇ ਮੇਰੇ ਪੋਤਾ ਹੋਇਆ ਜੀ ਪਰਸੋਂ, ਅਤੇ ਕੱਲ੍ਹ ਛੁੱਟੀ ਮਿਲਣੀ ਸੀ ਉਹਨਾਂ ਨੂੰ।
ਚੁੱਪ ਕਰਾਈ ਬਾਬਾ।
ਮੈਂ ਇੱਥੋਂ 1:30 ਵਜੇ ਗਿਆ ਸੀਗਾ ਅਤੇ ਮੈਂ ਪੈਸੇ ਦਾ ਅਰੇਂਜਮੈਂਟ ਕੀਤਾ ਜੀ, ਅਤੇ ਮਿਸਿਸ ਦਾ ਫੋਨ ਆਇਆ ਵੀ ਤੁਸੀਂ ਆ ਜਾਓ, ਵੀ ਡਾਕਟਰ ਸਾਹਿਬ ਛੁੱਟੀ ਦੇਣਗੇ। ਮੈਂ ਕਿਹਾ ਜੀ ਚਲੋ ਮੈਂ ਤੁਹਾਡੇ ਕੋਲ ਆ ਜਾਂਦਾ। ਅਤੇ ਉਸ ਤੋਂ ਮੈਂ ਜਦੋਂ ਇੱਥੋਂ 1:30 ਵਜੇ ਗਿਆ ਅਤੇ ਉਸ ਤੋਂ ਬਾਅਦ ਮੈਂ ਉੱਥੇ ਗਿਆ, ਉਹਨਾਂ ਕੋਲ ਗਿਆ, ਜਾ ਕੇ ਉਹਨਾਂ ਨੇ ਡਿਸਚਾਰਜ ਕੀਤਾ। ਮੈਂ ਕਿਹਾ ਚਲੋ ਮੈਂ ਪੈਸੇ ਲੈ ਕੇ ਆਉਂਦਾ ਜਾ ਕੇ, ਅਤੇ ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਆਰਾਮ ਨਾਲ ਆ ਜਾਓ। ਅਤੇ ਜਦੋਂ ਮੈਂ ਆ ਕੇ ਦੇਖਿਆ ਅਤੇ ਉੱਥੋਂ ਲੰਘਣ ਲੱਗਿਆ ਤਾਂ ਸ਼ਟਰ ਮੇਰਾ ਉੱਪਰ ਸੀਗਾ ਜੀ ਅਤੇ ਗੇਟ ਮੇਰਾ ਅੱਧਾ ਖੁੱਲ੍ਹਾ ਪਿਆ ਸੀਗਾ। ਫਿਰ ਮੈਂ ਦੇਖਿਆ, ਮੈਂ ਇੱਕਦਮ ਭੈਅ ਭੀਤ 'ਚ ਗਿਆ। ਫਿਰ ਮੈਂ ਪੜੋਸੀਆਂ ਨੂੰ ਬੁਲਾਇਆ ਜੀ, ਉਹਨੂੰ ਦਿਖਾਇਆ। ਮੇਨ ਗੇਟ ਹੈ ਜੀ, ਉਹ ਟੁੱਟਿਆ ਪਿਆ ਸੀਗਾ। ਗੱਲੇ 'ਤੇ ਪੇਚਕਸ ਮਾਰ ਕੇ ਉਹਨਾਂ ਨੇ ਗੱਲਾ ਤੋੜਿਆ। ਉਹਦੇ ਕਰੀਬ 1.25 ਲੱਖ ਰੁਪਈਆ ਸੀਗਾ ਉਹਦੇ ਵਿੱਚ, ਜਿਹੜਾ ਕਿ ਅਸੀਂ ਨੇ ਕਿਰਨ ਮੈਡਮ ਦੇ ਬੇਟਾ ਦਾਖਲ ਸੀਗਾ ਜੀ, ਅਤੇ ਉਹਨਾਂ ਨੂੰ ਪੈਸੇ। ਦੇਖੋ, CM security ਦੇ ਬਾਵਜੂਦ ਵੀ ਇੱਥੇ ਬਹੁਤ ਜ਼ਿਆਦਾ ਗੱਡੀਆਂ ਘੁੰਮ ਰਹੀਆਂ ਹੈ। ਹੁਣ ਕੀ ਕਰੀਏ? ਹੁਣ ਦਿਨ ਦਿਹਾੜੇ ਇਹ ਕੰਮ ਹੋਇਆ ਜੀ, ਵਾਕਾ ਹੋਇਆ ਜੀ।
ਉਧਰ ਇਸ ਮਸਲੇ 'ਚ ਖਾਕੀ ਦਾ ਸਾਹਿਬ ਬਹਾਦਰਾਂ ਦਾ ਕੀ ਕਹਿਣਾ ਹੈ, ਲਓ ਤੁਸੀਂ ਉਹ ਵੀ ਸੁਣ ਲਓ।
ਇਹ ਕਿਸ ਤਰ੍ਹਾਂ ਦੇ ਕਿ ਥਾਣਾ ਵੀ ਬਿਲਕੁਲ ਨੇੜੇ ਤੇ ਐਸਐਸਪੀ ਜਿਹੜੇ ਪੁਲਿਸ ਮੁਖੀ ਨੇ ਉਹ ਵੀ ਬਿਲਕੁਲ ਸਾਹਮਣੇ ਹੈ, ਕਿ ਚੋਰਾਂ ਨੂੰ ਇੱਥੇ ਕੋਈ ਖੌਫ ਨਹੀਂ ਹੈਗਾ ਜਿਹੜਾ ਚੋਰੀ ਕਰ ਰਹੇ ਨੇ?
ਨਹੀਂ, ਐਕਚੁਅਲੀ ਇੱਕ ਤਾਂ ਉਹ ਦੁਕਾਨਦਾਰ ਨੇ ਜਿਹੜਾ ਆਪਣਾ ਸ਼ਟਰ ਜਿਹੜਾ ਹੈਗਾ ਮੇਰੇ ਖਿਆਲ 'ਚ ਖੁੱਲ੍ਹਾ ਸੀਗਾ। ਦੂਜੀ ਗੱਲ, ਰੇਲਵੇ ਲਾਈਨ ਦਾ ਬਹੁਤ ਵੱਡਾ ਫਰਕ ਪੈਂਦਾ ਹੈਗਾ।
ਹੂੰ ਹੂੰ।
ਰੇਲਵੇ ਲਾਈਨ ਕ੍ਰੋਸ ਉੱਪਰ ਦੀ ਜਾਣਾ ਪੈਂਦਾ ਹੈਗਾ। ਥਾਣੇ ਲਈ ਕੋਈ ਗੱਲ ਨਹੀਂ, ਪੁਲਿਸ ਪੂਰੀ ਮੁਸਤੈਦ ਆ ਤੇ ਪੁਲਿਸ ਜਿਹੜਾ ਹੈਗਾ ਇਹਨਾਂ ਨੂੰ ਚੋਰਾਂ ਨੂੰ ਨੱਪਣ ਦੇ ਲਈ ਜਿਹੜੀ ਹੈਗੀ ਆ ਆਪਣੇ ਹਰ ਹੀਲਾ ਵਰਤੂਗੀ ਤੇ ਇਹ ਮਾੜੇ ਅਨਸਰਾਂ ਨੂੰ ਅਸੀਂ ਦੱਬ ਕੇ ਹੀ ਜਿਹੜਾ ਹੈਗਾ ਨੱਪ ਕੇ ਹੀ ਸਾਹ ਲਵਾਂਗੇ।
ਅਜਿਹੀ ਹੀ ਚੋਰੀ ਦੀ ਇੱਕ ਹੋਰ ਵਾਰਦਾਤ ਸਾਹਮਣੇ ਆਈ ਹੈ ਫਗਵਾੜਾ ਦੇ ਪਿੰਡ ਰਹੀਆਣਾ ਜੱਟਾਂ ਤੋਂ, ਜਿੱਥੇ ਚੋਰਾਂ ਦੇ ਵੱਲੋਂ ਕੰਧ ਨੂੰ ਪਾੜ ਸੁਨਿਆਰੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਜੀ ਹਾਂ, ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਹ ਚੋਰ ਕੰਧ ਪਾੜ ਰਿਹਾ ਹੈ ਤੇ ਕੰਧ ਪਾੜ ਕੇ ਦੁਕਾਨ 'ਚ ਦਾਖਲ ਹੁੰਦਾ ਹੈ, ਜਿਸ ਤੋਂ ਬਾਅਦ ਮਿੰਟਾਂ ਸਕਿੰਟਾਂ 'ਚ ਮੁਲਜ਼ਮ ਨਗਦੀ ਅਤੇ ਕੀਮਤੀ ਸਮਾਨ ਚੋਰੀ ਕਰ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਇਸ ਮਾਮਲੇ ਸੰਬੰਧੀ ਦੁਕਾਨਦਾਰ ਦੇ ਵੱਲੋਂ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਚੋਰੀ ਹੋ ਗਈ ਜੀ ਪਰਸੋਂ ਰਾਤੀ।
ਹਾਂਜੀ।
ਹਾਂ, 2 ਵਜੇ ਹੋਈ ਰਾਤੀ। ਤਾਂ ਹੱਥੋਂ ਬਾਕੀ ਆ ਦੇਖ ਲਓ ਤੁਸੀਂ, ਆਹ ਉੱਧਰੋਂ ਖੱਡਾ ਕੱਢ ਕੇ ਅੰਦਰ ਆਇਆ ਬੰਦਾ।
ਕਿੰਨੇ ਵਿਅਕਤੀ ਸੀਗੇ ਜੀ? ਕਿੰਨੇ ਵਿਅਕਤੀ ਆਏ ਸੀਗੇ?
ਦੋ ਸੀਗੇ ਜੀ, ਇੱਕ ਤਾਂ ਅੰਦਰ ਹੀ ਸੀਗਾ, ਇੱਕ ਬਾਹਰ ਖੜਾ ਸੀਗਾ ਉਹਦੇ ਨਾਲ। ਲੋਸ ਤਾਂ ਚਲੋ ਪੁਰਾਣੀ ਚਾਂਦੀ ਸੀਗੀ ਥੋੜ੍ਹੀ ਪਈ, ਅੱਧਾ ਪੌਣਾ ਕਿੱਲੋ।
ਹਾਂਜੀ।
ਤੇ ਬਾਕੀ ਜੋ ਗੱਲੇ 'ਚ ਪੈਸੇ ਸੀਗੇ ਸਾਰੇ ਲੈ ਗਿਆ।
ਚੋਰੀ ਦੀ ਸਾਹਮਣੇ ਆਈਆਂ ਦੋਵੇਂ ਹੀ ਵਾਰਦਾਤਾਂ ਸੂਬੇ ਦੀ ਕਾਨੂੰਨ ਵਿਵਸਥਾ ਤੇ ਵੱਡੇ ਸਵਾਲ ਖੜੇ ਕਰ ਰਹੀਆਂ ਨੇ। ਇਹਨਾਂ ਤਸਵੀਰਾਂ ਨੂੰ ਵੇਖ ਹਰ ਕੋਈ ਇਹੋ ਸੋਚ ਰਿਹਾ ਹੈ ਕਿ ਆਖਿਰ ਸੂਬੇ 'ਚ ਇਹ ਚੱਲ ਕੀ ਰਿਹਾ ਹੈ। ਨਿੱਤ ਅਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਨਿੱਤ ਲੁੱਟਾਂ ਖੋਹਾਂ ਹੋ ਰਹੀਆਂ ਨੇ, ਚੋਰੀ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ। ਆਖਿਰ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਕਰ ਕੀ ਰਿਹਾ ਹੈ? ਦੱਸੋ ਕਿ ਕੀ ਸਮਝੀਏ। ਸੰਗਰੂਰ ਤੋਂ ਗੁਰਦਰਸ਼ਨ ਸਿੰਘ ਦੇ ਨਾਲ ਫਗਵਾੜਾ ਤੋਂ ਮੁਨੀਸ਼ ਬਾਵਾ ਦੀ ਰਿਪੋਰਟ, PTC news.